ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Parmjeet Sidhu ਦੀ ਕਿਚਨ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਆਏ ਆ ਇੱਕ ਚਟਨੀ ਦੀ ਵੀਡੀਓ ਲੈ ਕੇ, ਜਿਹੜੀ ਕਿ ਖਾਣ ਦੇ ਵਿੱਚ ਬਹੁਤ ਟੇਸਟੀ ਹੁੰਦੀ ਹੈ ਤੇ ਬਣਾਉਣੀ ਬਹੁਤ ਆਸਾਨ ਹੁੰਦੀ ਹੈ, ਕਿਉਂਕਿ ਜਿਹੜੀ ਹੈਗੀ ਹੈ ਨਾ ਕੱਚੀ ਅੰਬੀ ਦੀ ਤੇ ਪੁਦੀਨੇ ਦੀ ਚਟਨੀ, ਇੱਕ ਤੇ ਵੈਸੇ ਠੰਡੀ ਹੁੰਦੀ ਹੈ, ਗਰਮੀ ਦੇ ਵਿੱਚ ਖਾਧੀ ਹੋਈ ਬੜੀ ਵਧੀਆ ਲੱਗਦੀ ਹੈ। ਆਓ ਫਿਰ ਆਪਾਂ ਵੇਖੀਏ ਵੀ ਆਪਾਂ ਨੂੰ ਅੰਬੀ ਦੀ ਤੇ ਪੁਦੀਨੇ ਦੀ ਚਟਨੀ ਵਾਸਤੇ ਕੀ ਕੀ ਸਮਾਨ ਚਾਹੀਦਾ ਤਾਂ ਆਪਾਂ ਕਿਵੇਂ ਬਣਾਵਾਂਗੇ।
ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਲਸਣ, ਪੁਦੀਨਾ ਤੇ ਇੱਕ ਪਿਆਜ਼ ਤੇ ਇੱਕ ਅੰਬੀ। ਲਸਣ ਨੂੰ ਆਪਾਂ ਛਿੱਲ ਲਿਆ ਸੀ, ਧੋ ਸਵਾਰ ਲਿਆ ਸੀਗਾ ਤੇ ਪੁਦੀਨੇ ਨੂੰ ਵੀ ਮੈਂ ਤੋੜ ਲਿਆ ਸੀਗਾ, ਡੁੰਗ ਲਿਆ ਸੀਗਾ ਇਹਨੂੰ, ਤੇ ਪਿਆਜ਼ ਨੂੰ ਛਿੱਲ ਲਿਆ ਸੀ ਤੇ ਸਾਰੇ ਸਮਾਨ ਨੂੰ ਧੋ ਸਵਾਰ ਕੇ ਆਪਾਂ ਲੈ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਦੌਰੇ ਦੇ ਵਿੱਚ ਪਾ ਲਵਾਂਗੇ ਲਸਣ। ਲਸਣ ਤਾਂ ਆਪਾਂ ਛਿੱਲ ਕੇ ਉਸ ਤਰ੍ਹਾਂ ਧੋ ਸਵਾਰ ਕੇ ਪਾ ਲਿਆ। ਤਾਂ ਹੁਣ ਜਿਹੜੇ ਪੁਦੀਨੇ ਦੇ ਪੱਤੇ ਆ ਨਾ, ਮੈਂ ਵੈਸੇ ਤੇ ਸੋਫਟ ਜਿਹੇ ਹੀ ਰੱਖੇ ਸੀਗੇ ਪੱਤੇ, ਅੱਗੋਂ ਥੋੜ੍ਹੇ ਥੋੜ੍ਹੇ ਡੂੰਘੇ ਸੀਗੇ। ਤੇ ਹੁਣ ਆਪਾਂ ਨਾ ਜਿਹੜੀਆਂ ਡੰਡੀਆਂ ਮਾੜੀਆਂ ਮੋਟੀਆਂ ਵੀ ਹੈਗੀਆਂ, ਉਹ ਵੀ ਸਾਰੀਆਂ ਆਪਾਂ ਤੋੜ ਲਾਂਗੇ, ਇਕੱਲੇ ਪੱਤੇ ਪੱਤੇ ਹੀ ਆਪਾਂ ਪਾਵਾਂਗੇ। ਤਾਂ ਪੁਦੀਨਾ ਵੀ ਆਪਾਂ ਡੁੰਗ ਲਿਆ ਸਾਰਾ ਤੇ ਉਹ ਵਿੱਚ ਪਾਤਾ। ਤਾਂ ਹੁਣ ਆਪਾਂ ਜਿਹੜੀ ਆਪਣੇ ਕੋਲ ਅੰਬੀ ਹੈ, ਉਹਨੂੰ ਵੀ ਛਿੱਲ ਲਵਾਂਗੇ, ਇਹਦੀ ਵੀ ਉੱਤੋਂ ਬਰੀਕ ਬਰੀਕ ਛਿੱਲ ਲਾ ਲਵਾਂਗੇ। ਦੌਰੇ ਡੰਡੇ ਦੇ ਵਿੱਚ ਬਣੀ ਹੋਈ ਚਟਨੀ ਇੰਨੀ ਵਧੀਆ ਲੱਗਦੀ ਹੈ, ਮਤਲਬ ਕੂੰਡੇ ਘੋਟੇ ਦੇ ਵਿੱਚ ਤੇ ਇੰਨੀ ਵਧੀਆ ਲੱਗਦੀ ਹੈ ਤੇ ਮਿਕਸੀ ਨੂੰ ਤਾਂ ਪਰੇ ਕਰਦੀ ਹੈ, ਕਿ ਮਿਕਸੀ ਇਸ ਚਟਨੀ ਦੀ ਕੀ ਰੀਸ ਕਰ ਲੂਗੀ। ਸਭ ਤੋਂ ਪਹਿਲਾਂ ਆਪਾਂ ਪੁਦੀਨਾ ਤੇ ਲਸਣ ਕੁੱਟ ਲਵਾਂਗੇ, ਕਿਉਂਕਿ ਫਿਰ ਜੇ ਸਾਰਾ ਕੁਝ ਇਕੱਠਾ ਆਪਾਂ ਕੁੱਟਾਂਗੇ ਤਾਂ ਫਿਰ ਇਹਦੇ ਵਿੱਚ ਲਸਣ ਤੇ ਪੁਦੀਨੇ ਦੇ ਪੱਤੇ ਸਾਬਤ ਰਹਿ ਜਾਣਗੇ, ਜਿਹੜੇ ਕਿ ਵਧੀਆ ਨਹੀਂ ਲੱਗਦੇ। ਇਹਨੂੰ ਆਪਾਂ ਕੁੱਟ-ਕੁੱਟ ਕੇ ਬਿਲਕੁਲ ਬਰੀਕ ਬਣਾ ਲਾਂਗੇ। ਤਾਂ ਉਹਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਪਾ ਲਵਾਂਗੇ ਨਮਕ ਤੇ ਲਾਲ ਮਿਰਚ। ਜੇ ਤੁਹਾਡੇ ਕੋਲੇ ਹਰੀ ਹੈ ਤਾਂ ਹਰੀ ਪਾ ਲਓ, ਅੱਜ ਮੇਰੇ ਕੋਲੇ ਹਰੀ ਮਿਰਚ ਖਤਮ ਸੀ, ਮੈਂ ਤਾਂ ਕਰਕੇ ਇਕੱਲੀ ਲਾਲ ਹੀ ਪਾ ਰਹੀ ਹਾਂ। ਨਾਲ ਥੋੜ੍ਹੀ ਜਿਹੀ ਪਾ ਲਾਂਗੇ ਆਪਾਂ ਕਾਲੀ ਮਿਰਚ, ਥੋੜ੍ਹੇ ਜਿਹੇ ਤਿੱਖੇਪਨ ਵਾਸਤੇ। ਲਾਲ ਤੇ ਕਾਲੀ ਬਹੁਤ ਵਧੀਆ ਟੇਸਟ ਦਿੰਦੀਆਂ ਇਸ ਚਟਨੀ ਦੇ ਵਿੱਚ। ਤਾਂ ਹੁਣ ਇਹਨੂੰ ਆਪਾਂ ਨਾ ਗੋਲ ਗੋਲ ਘੁਮਾ ਕੇ ਤਾਂ ਚੰਗੀ ਤਰ੍ਹਾਂ ਆਪਾਂ ਬਿਲਕੁਲ ਐਨ ਇਹਦੀ ਫਾਈਨ ਪੇਸਟ ਬਣਾ ਲਵਾਂਗੇ। ਜਦੋਂ ਆਪਾਂ ਇਸ ਤਰ੍ਹਾਂ ਆਪਾਂ ਦੌਰੇ ਦੇ ਵਿੱਚ ਕੁੱਟਦੇ ਹਾਂ ਨਾ ਚਟਨੀ, ਤਾਂ ਬਿਲਕੁਲ ਜਦੋਂ ਐਨ ਵਧੀਆ ਰਗੜਾ ਲੱਗ ਜਾਂਦਾ ਤਾਂ ਫਿਰ ਐਨ ਸਾਰਾ ਇਹਦਾ ਜਿਹੜਾ ਹੈਗਾ ਜੂਸ ਨਿਕਲ ਆਉਂਦਾ, ਜਿਹੜਾ ਕਿ ਖਾਣ ਦੇ ਵਿੱਚ ਬਹੁਤ ਟੇਸਟੀ ਹੁੰਦਾ, ਜਿਹੜਾ ਕਿ ਆਪਣੀ ਮਿਕਸੀ ਵਾਲੀ ਚਟਨੀ ਦੇ ਵਿੱਚ ਕਦੇ ਵੀ ਉਸ ਤਰ੍ਹਾਂ ਦਾ ਟੈਕਸਚਰ ਨਹੀਂ ਆਉਂਦਾ ਗਾ। ਹੁਣ ਆਪਾਂ ਜਿਹੜੀ ਆਪਣੇ ਕੋਲੇ ਅੰਬੀ ਹੈ ਤਾਂ ਉਦੋਂ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਇੱਕ ਵਾਰੀ ਤਾਂ ਮੈਂ ਲੰਬੀਆਂ ਫਾੜੀਆਂ ਕੀਤੀਆਂ।
ਕੱਟਣ ਲੱਗਿਆ ਨਾ ਥੋੜ੍ਹੀ ਜਿਹੀ ਨਾਲ ਗਿਟਕ ਵੀ ਨਾਲ ਕੱਟੀ ਗਈ ਹੈ, ਜਿਹਨੂੰ ਆਪਾਂ ਚਾਕੂ ਨਾਲ ਫਿਰ ਅਲੱਗ ਕਰ ਦੇਵਾਂਗੇ। ਲਓ ਜੀ, ਤਾਂ ਇਹਨੂੰ ਆਪਾਂ ਹੁਣ ਅੰਬੀ ਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਵੀਵਰਸ, ਵੀਡੀਓ ਦੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਤਾਂ ਲਓ ਜੀ, ਆਪਾਂ ਅੰਬੀ ਵੀ ਸਾਰੀ ਛਿੱਲ ਲਈ। ਤਾਂ ਹੁਣ ਇਹਨੂੰ ਆਪਾਂ ਇੱਕ ਵਾਰੀ ਤਾਂ ਇਸ ਤਰ੍ਹਾਂ ਹੀ ਇਸ ਤਰ੍ਹਾਂ ਦੇ ਘੋਟੇ ਨਾਲ ਹੀ ਕੁੱਟਾਂਗੇ, ਫਿਰ ਜਦੋਂ ਦਰਦਰੀ ਜਿਹੀ ਕੁੱਟੀ ਗਈ ਫਿਰ ਇਹਨੂੰ ਗੋਲ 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 ਘੁਮਾ ਕੇ ਤਾਂ ਐਨ ਬਿਲਕੁਲ ਫਾਈਨ ਬਣਾ ਲਵਾਂਗੇ। ਕਿਸੇ ਵੀ ਰੋਟੀ ਸਬਜ਼ੀ ਦਾ, ਕਿਸੇ ਵੀ ਰੋਟੀ ਦਾ ਸਵਾਦ ਇਹ ਡਬਲ ਕਰ ਦਿੰਦੀ ਹੈ ਜਦੋਂ ਇਸ ਤਰ੍ਹਾਂ ਦੀ ਚਟਨੀ ਕੁੱਟੀ ਹੋਈ ਹੋਵੇ ਤਾਂ। ਵੈਸੇ ਵੀ ਪੁਦੀਨੇ ਦੀ ਤੇ ਧਨੀਆ ਅੰਬੀ ਦੀ ਚਟਨੀ ਹੈ ਜਿਹੜੀ ਥੋੜ੍ਹੀ ਠੰਡੀ ਜ਼ਿਆਦਾ ਹੁੰਦੀ ਹੈ, ਤੇ ਠੰਡੀ ਹੋਣ ਕਰਕੇ ਗਰਮੀਆਂ 'ਚ ਖਾਧੀ ਹੋਈ ਤਾਂ ਬਹੁਤ ਵਧੀਆ ਹੁੰਦੀ ਹੈ, ਟੇਸਟੀ ਵੀ ਬਣਦੀ ਹੈ ਔਰ ਠੰਡੀ ਵੀ ਹੁੰਦੀ ਹੈ। ਹੁਣ ਇਹਨੂੰ ਬਿਲਕੁਲ ਫਾਈਨ ਆਪਾਂ ਪੇਸਟ ਬਣਾ ਲਵਾਂਗੇ। ਲਓ ਜੀ, ਫਾਈਨ ਪੇਸਟ ਵੀ ਐਨ ਪੂਰੀ ਤਰ੍ਹਾਂ ਆਪਣੀ ਬਣ ਚੱਲੀ ਹੈ। ਤਾਂ ਹੁਣ ਜਿਹੜਾ ਆਪਣੇ ਕੋਲੇ ਇੱਕ ਪਿਆਜ਼ ਹੈ, ਆਪਾਂ ਉਹਨੂੰ ਵੀ ਚੀਰ ਕੇ ਕੱਟ ਕੇ ਤੇ ਵਿੱਚ ਪਾ ਲਵਾਂਗੇ। ਮੈਂ ਕੋਈ ਵੀ ਚਟਨੀ ਕੁੱਟਾਂ ਤਾਂ ਮੈਂ ਪਿਆਜ਼ ਨੂੰ ਹਮੇਸ਼ਾ ਚਾਰ ਹਿੱਸਿਆਂ ਦੇ ਵਿੱਚ ਹੀ ਕੁੱਟ ਕੇ ਪਾਉਂਦੀ ਹਾਂ, ਕਿਉਂਕਿ ਇਸ ਤਰ੍ਹਾਂ ਦੀ ਕਟਿੰਗ ਕੀਤੀ ਹੋਈ ਨਾ ਇੱਕ ਇੱਕ ਪੀਸ ਪਾ ਕੇ ਤਾਂ ਫਿਰ ਉੱਤੋਂ ਚੰਗੀ ਤਰ੍ਹਾਂ ਸੋਟੇ ਨਾਲ ਵਧੀਆ ਕੁੱਟਿਆ ਜਾਂਦਾ, ਮਤਲਬ ਡੰਡੇ ਨਾਲ, ਡੰਡਾ ਕਹਿ ਲਓ, ਸੋਟਾ ਕਹਿ ਲਓ, ਘੋਟਾ ਕਹਿ ਲਓ, ਬਹੁਤ ਜਲਦੀ ਕੁੱਟਿਆ ਜਾਂਦਾ ਇਸ ਤਰ੍ਹਾਂ। ਲਓ ਜੀ,
मैं तो गया नहीं ना वहां, अंदर तो जाने नहीं देते। चलो नंबर
ਬਿਲਕੁਲ ਐਨ ਚੰਗੀ ਤਰ੍ਹਾਂ ਘੋਟੇ ਨਾਲ ਕੁੱਟ ਕੇ ਤਾਂ ਫਿਰ ਉਸ ਤਰ੍ਹਾਂ ਆਪਾਂ ਗੋਲ ਗੋਲ ਹੀ ਫਿਰ ਥੋੜ੍ਹਾ ਜਿਹਾ ਘੁਮਾ ਲਾਂਗੇ, ਜਿਹੜੀ ਕਿ ਹਰੇਕ ਚੀਜ਼ ਇੱਕ ਦੂਜੇ ਦੇ ਵਿੱਚ ਐਨ ਮਰਜ ਹੋ ਜਾਣਗੀਆਂ। ਕਿਉਂਕਿ ਕੂੰਡੇ ਦੀ ਚਟਨੀ ਹੋਵੇ ਭਾਵੇਂ ਕੂੰਡੇ ਦਾ ਮਸਾਲਾ ਹੋਵੇ, ਮਿਕਸੀ ਦੇ ਨਾਲੋਂ ਇਹਦਾ ਟੇਸਟ ਦੇ ਵਿੱਚ ਡਬਲ ਫਰਕ ਹੋਊਗਾ। ਪਹਿਲਾਂ ਤਾਂ ਜਦੋਂ ਇਹ ਹੁੰਦੀਆਂ ਹੀ ਨਹੀਂ ਸੀਗੀਆਂ ਮਿਕਸੀਆਂ, ਸਾਡੇ ਬਚਪਨ ਦੇ ਵਿੱਚ ਤਾਂ ਸਾਡੀ ਬੀਬੀ ਤਾਂ ਇਸ ਤਰ੍ਹਾਂ ਹੀ ਕਰਦੀ ਸੀ ਵੀ ਉਹਨਾਂ ਨੇ ਦੋਹਰੇ ਡੰਡੇ ਦੇ ਨਾਲ ਵੀ ਕੁੱਟਣੀ ਚਟਨੀ ਹੋਣੀ ਜਾਂ ਭੜਥਾ ਹੋਣਾ ਜਾਂ ਵੀ ਕੁਛ ਵੀ, ਤਾਂ ਬੜਾ ਵਧੀਆ ਬਣਦਾ ਸੀ। ਲਓ ਜੀ, ਚਟਨੀ ਗਈ ਆਪਣੀ ਕੁੱਟੀ ਤੇ ਇਹਨੂੰ ਆਪਾਂ ਹੁਣ ਇੱਕ ਵਾਰੀ ਸਾਈਡ 'ਤੇ ਕੱਢ ਲਵਾਂਗੇ।
ਕਿਸੇ ਕੌਲੀ ਭਾਂਡੇ ਦੇ ਵਿੱਚ। ਚਟਨੀ ਵੀ ਆਪਾਂ ਕੱਢ ਲਈ ਹੁਣ। ਤੇ ਜੀ ਹੁਣ ਆਪਾਂ ਇਹਨੂੰ ਪਰੋਸ ਦੇ। ਇੱਕ ਕੌਲੀ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾ ਲਈ ਹੈ ਅੰਬੀ ਦੀ ਚਟਨੀ, ਵਿੱਚ ਪਾ ਲਿਆ ਥੋੜ੍ਹਾ ਜਿਹਾ ਮੱਖਣ, ਥੋੜ੍ਹਾ ਜਿਹਾ ਨਹੀਂ ਖੁੱਲ੍ਹਾ ਜਿਹਾ। ਮੈਂ ਕੋਈ ਵੀ ਚਟਨੀ ਕੁੱਟਾਂ ਤਾਂ ਮੈਂ ਮੱਖਣ ਦੇ ਨਾਲ ਹੀ ਸਰਵ ਕਰਦੀ ਹਾਂ, ਕਿਉਂਕਿ ਮੱਖਣ ਦਾ ਤੇ ਚਟਨੀ ਦਾ ਤੇ ਦਹੀਂ ਲੱਸੀ ਦਾ ਬੜਾ ਵਧੀਆ ਕੰਬੀਨੇਸ਼ਨ ਹੈ। ਹੁਣ ਆਪਾਂ ਜਿਹੜਾ ਦਹੀਂ ਰੱਖਿਆ ਉਹਦੇ ਉੱਤੇ ਆਪਾਂ ਹਲਕਾ ਹਲਕਾ ਨਮਕ ਤੇ ਕੱਲੀ ਕਾਲੀ ਮਿਰਚ ਤੇ ਉੱਪਰੋਂ ਪਾਤਾ ਭੁੰਨਿਆ ਹੋਇਆ ਜੀਰਾ।
ਲਓ ਜੀ ਵੀਵਰਸ, ਅੰਬੀ ਦੀ ਚਟਨੀ, ਅੰਬੀ ਤੇ ਪੁਦੀਨੇ ਦੀ ਚਟਨੀ ਹੈ, ਨਾਲ ਮੱਖਣੀ ਹੈ, ਨਾਲ ਦਹੀਂ ਹੈ ਤੇ ਨਾਲ ਹੈਗੀ ਲੱਸੀ ਤੇ ਨਾਲ ਗਰਮਾ ਗਰਮ ਪਰੌਂਠੇ। ਕਿਸੇ ਸਬਜ਼ੀ ਦੀ ਜ਼ਰੂਰਤ ਹੀ ਨਹੀਂ ਹੁੰਦੀ, ਇੰਨੀ ਵਧੀਆ ਚੀਜ਼ ਬਣਦੀ ਹੈ। ਤਾਂ ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ ਔਰ ਜੋ ਵੀਵਰਸ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਵੇਖ ਰਹੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਅੱਜ ਅੰਬੀ ਦੀ ਚਟਨੀ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ ਔਰ ਮੇਰੀ ਸਾਰੀ ਵੀਡੀਓ ਵੇਖਣ
ਤੁਹਾਡਾ ਬਹੁਤ ਬਹੁਤ thank you.